Good evening everyone. ਸੋ ਸਵਾਗਤ ਹੈ ਤੁਹਾਡਾ ਸਾਡੇ YouTube channel Perry Study Online ਤੇ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਆਪਣੇ ਬੈਚ ਦੇ ਵਿੱਚ ਕੀ ਕੀ ਚੀਜ਼ਾਂ ਅਵੇਲੇਬਲ ਹੈ, ਠੀਕ ਹੈ। ਕਾਫੀ ਸਟੂਡੈਂਟ ਦੇ ਮੈਸੇਜ ਫੋਨ ਆਉਂਦੇ ਆ, ਸਰ ਕੁਝ ਲੱਭ ਨਹੀਂ ਰਿਹਾ, ਤਾਂ ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਵੀ ਕਿੱਥੇ ਕਿਹੜੀ ਚੀਜ਼ ਪਈ ਹੈ। ਓਕੇ, ਤਾਂ ਤੁਸੀਂ ਵੈਸੇ ਆਪ ਹੀ ਦੇਖ ਸਕਦੇ ਸੀ, ਬਟ ਮੈਨੂੰ ਵੀਡੀਓ ਬਣਾਉਣੀ ਪਈ ਇਸ ਦੇ ਲਈ ਸਪੈਸ਼ਲ ਵੀ ਕਿਹੜੀ ਚੀਜ਼ ਆਪਣੇ ਕੋਲ ਕਿੱਥੇ ਅਵੇਲੇਬਲ ਹੈ, ਨੋਟਸ ਕਿੱਥੇ ਪਏ ਆ, ਸਾਰਾ ਕੁਝ ਮੈਂ ਦੱਸ ਦਿੰਦਾ। ਓਕੇ, ਬਾਕੀ ਜੇਕਰ ਤੁਸੀਂ ਬੈਚ ਜੁਆਇਨ ਕਰਨਾ ਚਾਹੁੰਦੇ ਹੋ, ਬੈਚ ਦਾ ਪ੍ਰਾਈਸ ਕੀ ਹੈ? ਸਿਰਫ ਕੱਲ੍ਹ ਤੇ ਪਰਸੋਂ ਵਾਸਤੇ ਪੰਜ ਸੌ ਹੈ। ਉਸ ਤੋਂ ਬਾਅਦ ਇਹਦਾ ਬੈਚ ਦਾ ਪ੍ਰਾਈਸ ਹਜ਼ਾਰ ਰੁਪੀਸ, ਇੱਕ ਹਜ਼ਾਰ ਰੁਪਇਆ ਹੋਏਗਾ। ਬਾਕੀ ਤੁਸੀਂ ਵੀਡੀਓ ਵਿੱਚ ਦੇਖ ਲਿਓ ਕੀ ਕੀ ਚੀਜ਼ਾਂ ਅਵੇਲੇਬਲ ਹੈ। ਜੇਕਰ ਤੁਹਾਨੂੰ ਚੰਗਾ ਲੱਗੇ ਤਾਂ ਤੁਸੀਂ ਬੈਚ ਜ਼ਰੂਰ ਬਾਏ ਕਰ ਸਕਦੇ ਹੋ। ਸੋ ਸਭ ਤੋਂ ਪਹਿਲਾਂ ਤੁਸੀਂ ਜਦੋਂ ਆਪਣਾ ਫੋਲਡਰ ਓਪਨ ਕਰੋਗੇ E T T and P S TET batch, ਤਾਂ ਤੁਹਾਨੂੰ ਕਿਹੜੀਆਂ-ਕਿਹੜੀਆਂ ਚੀਜ਼ਾਂ ਮਿਲਣਗੀਆਂ? ਪਹਿਲੇ ਨੰਬਰ ਤੇ ਫੋਲਡਰ ਆਪਣੇ ਕੋਲ ਨੋਟਸ, ਠੀਕ ਹੈ, ਇਹਦੇ ਵਿੱਚ ਨੋਟਸ ਹੈ। ਓਕੇ, ਦੂਜਾ number previous year maths question, ਠੀਕ ਹੈ, ਜਿਹੜੇ ਪੁਰਾਣੇ ਸਾਲਾਂ ਵਿੱਚ ਆਇਆ, ਦੋ ਹਜ਼ਾਰ ਇੱਕੀ ਤੇਈ ਹੋ ਗਿਆ, ਠੀਕ ਹੈ, ਉਸ ਤੋਂ ਬਾਅਦ ਦੋ ਹਜ਼ਾਰ ਅਠਾਰਾਂ ਵਾਲੇ ਪੇਪਰ ਉਹ ਸੋਲਵ ਆਪਾਂ ਕਰ ਰਹੇ ਹਾਂ। ਉਸ ਤੋਂ ਬਾਅਦ ਅਗਲਾ ਫੋਲਡਰ ਹੈਗਾ ਆਪਣੇ ਕੋਲ ਮੌਕ ਟੈਸਟ ਦਾ, ਉਸ ਤੋਂ ਬਾਅਦ ਈ ਵੀ ਐਸ ਦਾ ਫੋਲਡਰ ਹੈ, ਉਸ ਤੋਂ ਬਾਅਦ P S TET new, ਇਹ ਮੈਥ ਵਾਲਾ, ਠੀਕ ਹੈ, ਇਹਦੇ ਵਿੱਚ ਮੈਥ ਦੀਆਂ ਸਾਰੀਆਂ ਫਾਈਲਾਂ ਅਵੇਲੇਬਲ ਹੈ। ਓਕੇ, ਉਸ ਤੋਂ ਅੱਗੇ ਕੀ ਹੈ? ਸਾਈਕੋ ਆ ਗਿਆ, ਉਸ ਤੋਂ ਬਾਅਦ E T T second year ਦੀਆਂ ਵੀਡੀਓਜ਼ ਆ ਗਈਆਂ, ਉਸ ਤੋਂ ਬਾਅਦ ਇੰਗਲਿਸ਼ ਗ੍ਰਾਮਰ ਆ ਗਈ। ਹੁਣ ਆਪਾਂ ਦੇਖਦੇ ਹਾਂ ਇਕੱਲੇ ਇਕੱਲੇ ਫੋਲਡਰ ਵਿੱਚ ਕੀ ਕੁਝ ਪਿਆ। ਸਭ ਤੋਂ ਪਹਿਲਾਂ ਜਦੋਂ ਤੁਸੀਂ ਨੋਟਸ ਵਾਲਾ ਓਪਨ ਕਰੋਗੇ, ਠੀਕ ਹੈ, ਜਿਹੜਾ ਇਹ ਵਾਲਾ ਨੋਟਸ ਹੈ ਨਾ, ਇਹਨੂੰ ਜਦੋਂ ਤੁਸੀਂ ਓਪਨ ਕਰੋਗੇ ਤਾਂ ਤੁਹਾਡੇ ਕੋਲ ਫਾਈਲ ਆਏਗੀ ਸਾਈਕੋ ਦੀਆਂ, ਠੀਕ ਹੈ। ਹਾਲੇ ਤੱਕ ਛੇ ਫਾਈਲਾਂ ਅਪਲੋਡ ਕੀਤੀਆਂ, ਟੋਟਲ ਇੱਕ ਸੌ ਤੀਹ ਪਲੱਸ ਪੇਜ ਹੈ ਜਿਨ੍ਹਾਂ ਦੇ ਕੀ ਹੈ ਨੋਟਸ ਬਣੇ ਹੋਏ, ਬਹੁਤ ਹੀ ਵਧੀਆ ਨੋਟਸ ਬਣੇ ਹੋਏ, ਬਿਲਕੁਲ ਕਲੀਅਰ ਹੈਂਡ ਰਾਈਟਿੰਗ ਦੇ ਵਿੱਚ ਨੋਟਸ ਬਣੇ ਹੋਏ ਆ। ਤੁਸੀਂ ਇੱਥੋਂ ਕੀ ਹੈ ਨੋਟਸ ਵਗੈਰਾ ਦੇਖ ਸਕਦੇ ਹੋ। ਇਹਦੇ ਵਿੱਚ ਹਾਲੇ ਹੋਰ ਹੋਰ ਫਾਈਲਾਂ ਬਹੁਤ ਆਉਣਗੀਆਂ, ਠੀਕ ਹੈ, ਇਹਦੇ ਵਿੱਚ ਹਰੇ ਹਜੇ ਹੋਰ ਬਹੁਤ ਸਾਰੀਆਂ ਫਾਈਲਾਂ ਐਡ ਹੋਣਗੀਆਂ। ਇਸ ਤੋਂ ਬਿਨਾਂ ਪੰਜਾਬੀ ਦੀਆਂ ਫਾਈਲਾਂ ਵੀ ਐਡ ਕਰਾਂਗੇ ਇਸੇ ਫੋਲਡਰ ਦੇ ਵਿੱਚ, ਉਸ ਤੋਂ ਬਿਨਾਂ ਤੁਹਾਡੀ ਈ ਵੀ ਐਸ ਵੀ ਐਡ ਕਰਾਂਗੇ ਤੇ ਇੰਗਲਿਸ਼ ਵੀ ਐਡ ਕਰਾਂਗੇ, ਠੀਕ ਹੈ। ਇੰਗਲਿਸ਼, ਈ ਵੀ ਐਸ ਤੇ ਪੰਜਾਬੀ ਦੇ ਨੋਟਸ ਇਹਦੇ ਵਿੱਚ ਹੀ ਆਉਣਗੇ, ਹਜੇ ਹੌਲੀ ਹੌਲੀ ਕਰਕੇ ਆਉਣਗੇ। ਉਸ ਤੋਂ ਅਗਲਾ ਆਪਣੇ ਕੋਲ ਫੋਲਡਰ ਹੈਗਾ ਜਿਹਦੀ ਆਪਾਂ ਗੱਲ ਕਰੀਏ, ਇਹ ਆਪਣੇ ਕੋਲ ਹੈਗਾ ਮੌਕ ਟੈਸਟ ਵਾਲਾ, ਠੀਕ ਹੈ। ਟੋਟਲ ਪੰਜ ਮੌਕ ਟੈਸਟ ਆ ਚੁੱਕੇ ਆ, ਤੁਸੀਂ ਦੇਖ ਸਕਦੇ ਹੋ ਮੌਕ ਟੈਸਟ ਇੱਕ, ਦੋ, ਤਿੰਨ ਤੇ ਚਾਰ, ਪੰਜ, ਠੀਕ ਹੈ, ਪੰਜ ਆ ਚੁੱਕੇ ਆ, ਪੰਜ ਹਜੇ ਹੋਰ ਆਉਣਗੇ। ਹੋ ਸਕਦਾ ਅਪ੍ਰੈਲ ਦੇ ਐਂਡ ਤੱਕ ਤੁਹਾਨੂੰ ਕਿ ਦਸ ਦੇ ਦਸ ਮੌਕ ਟੈਸਟ ਮਿਲ ਜਾਣਗੇ। ਮਤਲਬ ਡੇਢ ਸੌ ਇੱਕ ਕੁਐਸਚਨ, ਇੱਕ ਪੇਪਰ ਦੇ ਵਿੱਚ ਡੇਢ ਸੌ ਕੁਐਸਚਨ ਹੁੰਦੇ ਆ, ਦਸ ਮੌਕ ਟੈਸਟ ਦੇ ਵਿੱਚ ਤੁਹਾਨੂੰ ਪੰਦਰਾਂ ਸੌ ਕੁਐਸਚਨ ਮਿਲ ਜਾਣਗੇ। ਪੰਦਰਾਂ ਸੌ ਕੁਐਸਚਨ ਤੁਸੀਂ ਸਹੀ ਤਰੀਕੇ ਨਾਲ ਕਰ ਲਿਆ ਤਾਂ ਤੁਹਾਡਾ ਪੇਪਰ ਬਿਲਕੁਲ ਕਲੀਅਰ ਹੋਏਗਾ। ਓਕੇ, ਹਜੇ ਪੰਜ ਮੌਕ ਟੈਸਟ ਇਹਦੇ ਵਿੱਚ ਹੋਰ ਆਉਣਗੇ। ਉਸ ਤੋਂ ਅਗਲਾ ਫੋਲਡਰ ਹੈਗਾ ਆਪਣੇ ਕੋਲ, ਠੀਕ ਹੈ, ਮੈਥ ਵਾਲਾ। ਮੈਥ ਦੇ ਵਿੱਚ ਕੀ ਹੈ? ਪਹਿਲਾ ਟੌਪਿਕ ਡੈਸੀਮਲ ਹੈ, P by Q number form ਹੈ, ਸਕੇਅਰ ਸਕੇਅਰ ਰੂਟ ਆ ਗਿਆ, ਕਿਊਬ ਕਿਊਬ ਰੂਟ ਆ ਗਿਆ, ਠੋਸ ਆਕਾਰਾਂ ਬਾਰੇ ਜਾਣਕਾਰੀ ਆ ਗਿਆ, ਪੋਲੀਗਨ ਆ ਗਿਆ, ਮੇਜ਼ਰਮੈਂਟ ਆ ਗਿਆ, ਗ੍ਰਾਫ ਆ ਗਿਆ, ਚਤੁਰਭੁਜ ਆ ਗਿਆ, ਠੀਕ ਹੈ। ਉਸ ਤੋਂ ਬਿਨਾਂ ਆਪਣੇ ਕੋਲ ਪਾਈ ਚਾਰਟ ਆ ਗਿਆ, number system, H C F, L C M, time and work, average, percentage, profit loss, simple and compound interest, ਇਹ ਸਾਰੇ ਟੌਪਿਕ ਆ ਗਏ। ਦੋ ਚਾਰ ਟੌਪਿਕ ਹਜੇ ਅਪਲੋਡ ਕਰਨੇ ਆ। ਬਾਕੀ ਡੇਲੀ ਮੈਥ ਦੀ ਕਲਾਸ ਲੱਗਦੀ ਹੈ। ਪਹਿਲੀ ਕਲਾਸ ਲੱਗਦੀ ਹੈ ਨੌ ਵੱਜ ਕੇ ਵੀਹ ਮਿੰਟ ਤੇ, ਸੌਰੀ, ਸਾਢੇ ਨੌ ਵਜੇ, ਤੇ ਦੂਜੀ ਕਲਾਸ ਕੇ ਸ਼ਾਮ ਨੂੰ ਸਾਢੇ ਚਾਰ ਵਜੇ ਲੱਗਦੀ ਹੈ। ਤੁਸੀਂ ਕਲਾਸਾਂ ਅਟੈਂਡ ਕਰ ਸਕਦੇ ਹੋ। ਉਸ ਤੋਂ ਬਾਅਦ ਆਪਣੇ ਕੋਲ E T T second year ਵਾਲਾ ਆ ਗਿਆ, ਠੀਕ ਹੈ। ਉੱਪਰ ਤੁਸੀਂ ਦੇਖਿਆ ਹੋਣਾ E T T second year ਵਾਲਾ, ਜਿਹਦੇ ਵਿੱਚ ਪਹਿਲਾ ਫੋਲਡਰ ਹੈ ਇੰਗਲਿਸ਼, ਕਿਉਂਕਿ ਇੰਗਲਿਸ਼ ਤੁਹਾਡੀ ਸੱਤਰ ਨੰਬਰ ਦੀ ਹੈ, ਸੋ ਬਹੁਤ ਇੰਪੋਰਟੈਂਟ ਸਬਜੈਕਟ ਹੈ। ਕਾਫੀ ਸਟੂਡੈਂਟ ਦੀ ਰੀਅਪੀਅਰ ਇੰਗਲਿਸ਼ ਦੇ ਵਿੱਚ ਹੀ ਆਉਂਦੀ ਹੈ, ਠੀਕ ਹੈ। ਤੇ ਇਹਦੇ ਵਿੱਚ ਆਪਾਂ ਕਿ ਵੀਹ ਵੀਡੀਓ ਤੇ ਦੋ ਫਾਈਲਾਂ ਅਪਲੋਡ ਕੀਤੀਆਂ, ਚੈਪਟਰ ਵਾਈਜ਼ ਆਪਾਂ ਇਹਦੇ ਵਿੱਚ ਸਾਰਾ ਡੇਟਾ ਅਪਲੋਡ ਕੀਤਾ। ਉਸ ਤੋਂ ਬਾਅਦ ਅਗਲਾ ਤੁਹਾਡਾ ਸਬਜੈਕਟ ਹੈ ਸਕੂਲ ਸੱਭਿਆਚਾਰ, ਲੀਡਰਸ਼ਿਪ ਅਤੇ ਪਰਿਵਰਤਨ। ਇਹਦੇ ਆਪਣੇ ਲਗਭਗ ਗਿਆਰਾਂ ਬਾਰਾਂ ਚੈਪਟਰ, ਤੇਰਾਂ ਚੌਦਾਂ ਚੈਪਟਰ, ਸੌਰੀ, ਤੇਰਾਂ ਜਾਂ ਚੌਦਾਂ ਚੈਪਟਰ ਹੋ ਚੁੱਕੇ ਆ। ਗਿਆਨ ਸਿੱਖਣ ਦੇ ਚਾਰ ਚੈਪਟਰ ਹੋਏ ਆ। ਸਮਲਿਤ ਸਿੱਖਿਆ ਦੇ ਆਪਣੇ ਕੋਲ ਅੱਠ ਚੈਪਟਰ ਹੋ ਚੁੱਕੇ ਆ। ਸਾਇੰਸ ਪੂਰੀ ਆ, ਠੀਕ ਹੈ, ਸੋਲਾਂ ਵੀਡੀਓਜ਼ ਦੇ ਵਿੱਚ ਪੂਰੀ ਸਾਇੰਸ ਆਪਾਂ ਕੰਪਲੀਟ ਕਰਤੀ ਹੈ। ਐਸ ਐਸ ਟੀ ਦੇ ਸੱਤ ਚੈਪਟਰ ਕਰਵਾ ਚੁੱਕੇ ਆ, ਪੰਜਾਬੀ ਦੇ ਪੰਜ ਚੈਪਟਰ ਕਰਵਾ ਚੁੱਕੇ ਆ, ਹਜੇ ਹੋਰ ਵੀ ਚੈਪਟਰ ਕੰਪਲੀਟ ਅੱਗੇ ਕਰਾਂਗੇ। ਓਕੇ, ਉਸ ਤੋਂ ਬਾਅਦ ਸਾਈਕੋ ਵਾਲਾ ਫੋਲਡਰ ਆ ਗਿਆ। ਸਾਈਕੋ ਵਿੱਚ ਕੀ ਹੈ? ਪਹਿਲਾਂ ਤਾਂ ਆ ਗਿਆ ਇੰਪੋਰਟੈਂਟ ਕੁਐਸਚਨ, ਠੀਕ ਹੈ। ਇਹਦੇ ਵਿੱਚ ਕੀ ਹੈ? ਕੁਐਸਚਨ ਅਪਲੋਡ ਕੀਤੇ ਹੋਏ ਆ। ਉਸ ਤੋਂ ਬਾਅਦ ਨੋਟਸ ਹੈ, ਇੱਕ ਤਾਂ ਪੁਰਾਣੇ ਨੋਟਸ ਹੈ, ਠੀਕ ਹੈ, ਇੱਕ ਨਵੇਂ ਨੋਟਸ ਹੈ। ਉਸ ਤੋਂ ਬਾਅਦ ਵੀਡੀਓ ਲੈਕਚਰ ਆ ਗਏ, ਐਮ ਸੀ ਕਿਊ ਆ ਗਏ। ਐਮ ਸੀ ਕਿਊ ਦੇ ਵਿੱਚ ਟੋਟਲ ਤੁਹਾਨੂੰ ਪੰਜ ਸੌ ਕੁਐਸਚਨ ਮਿਲਣਗੇ, ਠੀਕ ਹੈ, ਪੰਜ ਸੌ ਐਮ ਸੀ ਕਿਊ ਤੁਹਾਨੂੰ ਮਿਲਣਗੇ। ਉਸ ਤੋਂ ਬਾਅਦ ਆਪਣੇ ਕੋਲ ਇੰਪੋਰਟੈਂਟ ਨੋਟਸ ਫਿਰ ਆ ਗਏ, ਤੁਸੀਂ ਦੇਖ ਸਕਦੇ ਹੋ। ਉਸ ਤੋਂ ਬਾਅਦ ਅੱਗੇ ਆਪਣੇ ਕੋਲ ਕੰਪਲੀਟ ਨੋਟਸ ਆ ਗਏ, ਠੀਕ ਹੈ। ਉਸ ਤੋਂ ਬਾਅਦ ਕੰਪਲੀਟ ਨੋਟਸ ਆ ਚੁੱਕੇ ਆ। ਵੀਡੀਓ ਹੈਂਗ ਹੋ ਗਈ। ਉਸ ਤੋਂ ਬਾਅਦ, ਠੀਕ ਹੈ, ਇੰਪੋਰਟੈਂਟ ਐਮ ਸੀ ਕਿਊ, ਇਹਦੇ ਵਿੱਚ ਕੀ ਆ? ਬਹੁਤ ਹੀ ਇੰਪੋਰਟੈਂਟ ਐਮ ਸੀ ਕਿਊ ਕਰਵਾਏ ਹੋਏ ਨੇ, ਠੀਕ ਹੈ। ਟੋਟਲ ਅਰਾਊਂਡ ਇੱਕ ਸੌ ਅੱਸੀ ਦੇ ਨੇੜੇ ਐਮ ਸੀ ਕਿਊ ਕਰਵਾ ਚੁੱਕੇ ਆ, ਜਿਨ੍ਹਾਂ ਨੂੰ ਪੂਰਾ ਡਿਟੇਲ ਦੇ ਵਿੱਚ ਐਕਸਪਲੇਨ ਕੀਤਾ ਜਾਂਦਾ। ਉਸ ਤੋਂ ਬਾਅਦ ਈ ਵੀ ਐਸ ਵਾਲਾ ਫੋਲਡਰ ਆ ਗਿਆ, ਜਿਹਦੇ ਵਿੱਚ ਨੋਟਸ ਆ ਗਏ, ਵੀਡੀਓਜ਼ ਆ ਗਈਆਂ, ਐਮ ਸੀ ਕਿਊ ਆ ਗਏ ਤੇ ਕੰਪਲੀਟ ਨੋਟਸ ਆ ਗਏ, ਠੀਕ ਹੈ। ਇਹ ਸਾਰੀ ਜਾਣਕਾਰੀ ਸੀ, ਤੁਸੀਂ ਦੇਖ ਸਕਦੇ ਹੋ ਐਪ ਦੇ ਵਿੱਚ ਜਾ ਕੇ। ਜੇਕਰ ਕੋਈ ਵੀ ਪ੍ਰੋਬਲਮ ਆਉਂਦੀ ਹੈ, ਤੁਸੀਂ ਮੈਨੂੰ ਮੇਰੇ ਨੰਬਰ ਦੇ ਉੱਪਰ ਸੰਪਰਕ ਕਰ ਸਕਦੇ ਹੋ। Thank you very much.